ਕਿਸ ਤਰੀਕੇ ਨਾਲ ਪੁਆਇੰਟ ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਜੋ ਅਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ ਕਿਹਾ ਪਰ ਕੀਤਾ ਕੁਝ ਨਹੀਂ ਦਵਾਈ ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ ਜਿਹਨਾਂ ਨੂੰ ਇਹਨਾਂ ਨੇ ਅਜ ਤੱਕ ਅਗਨੋਲ ਅਗਨੋਲ ਕੀਤਾ ਵਾ ਤੇ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ ਪੜ੍ਹਾਈ ਬੇਰੋਜ਼ਗਾਰੀ ਦਾ ਜਿਹੜਾ ਮੁੱਦਾ ਵਾ ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਆਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ ਇਸ ਦੇ ਵਿੱਚ ਅਸੀਂ ਸਭ ਤੋਂ ਮੋਰੇ ਅੱਗੇ ਹੋਵਾਂਗੇ ਬਹੁਜਨ ਸਮਾਜ ਪਾਰਟੀ ਲੋਕੀ ਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ ਅੱਜ ਦੇਸ਼ ਦੀ ਤਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੰਦੇ ਸਭ ਤੋਂ ਇੱਕ ਨੰਬਰ ਤੇ ਮੁੰਦਾ ਸਾਡਾ ਇਸ ਦੇਸ਼ ਦਾ ਸੰਵਿਧਾਨ ਬਚਾਉਣਾ ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ ਇੱਜ਼ਤ ਸ਼ਾਨ ਬਾਨ ਸਾਡੀ ਇੱਕ ਬੰਦੀ ਹੈ ਜਿਹੜਾ ਉਹਨੂੰ ਖਤਮ ਕਰਦੀਆਂ ਸਾਜਸ਼ਾਂ ਕੀਤੀਆਂ ਜਾ ਰਹੀਆਂ ਬਹੁਜਨ ਸਮਾਜ پارٹی ਸਭ ਤੋਂ ਪਹਿਲੇ ਸਿੱਧਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ। ਤੁਜੀ ਗੱਲ ਜਿਹੜੀ ਧਾਰੀਵਾਲ ਵਾਲੀ ਮੇਲ ਹੈ ਗੋਲਨ ਮੇਲ ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ ਜਿੱਥੇ ਸਾਡੇ ਗਰੀਬ ਲੋਕ ਬਹੁਜਨ ਲੋਕਾਂ ਨੂੰ ਰੋਜ਼ਗਾਰ ਮਿਲਦਾ ਉਹ ਬੰਦ ਕੀਤੀ ਗਈ ਹੈ ਸਾਡੀ ਦੂਜੀ ਪ੍ਰਾਇਰਟੀ ਜ਼ਿਲ੍ਹੇ ਦੀ ਹੋਏਗੀ ਕਿ ਅਸੀਂ ਉਹ ਇੱਕ ਨੰਬਰ ਤੇ ਚਾਲੂ ਕਰਲੀਏ। ਤੀਜੀ ਪ੍ਰਾਇਰਟੀ ਸਾਡੇ ਜਿਦਾ ਬਾਹਰਲੇ ਦੇਸ਼ਾਂ ਦੇ ਵਿੱਚ 7 ਦਿਨ ਦਾ ਹਫਤਾ 5 ਦਿਨ ਕੰਮ 2 ਦਿਨ ਛੁੱਟੀ ਉਹ ਜਿਹੜੇ ਸਾਡੇ ਗਰੀਬ ਲੋਕ ਦਿਹਾੜੀਦਾਰ ਲੋਕ ਅਨਸਕਿਲਡ ਜਿਹੜੇ ਲੇਬਰ ਹੈ ਇਹ 200 ਰੁਪਿਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ 250 ਰੁਪਿਆ ਪ੍ਰਤੀ ਘੰਟਾ ਜਿਹੜਾ ਸਕਿਲਡ ਉਹਦੀ ਲੇਬਰ ਦਾ ਸੀ ਜਿਹੜੀ ਪਾਰਟੀ ਸਾਡੀ ਉਹ ਮਤਲਬ ਕਰਨ ਜਾ ਰਹੀ ਹੈ ਬਾਕੀ ਪਾਰਟੀ ਦਾ ਵੱਡੇ ਵੱਡੇ ਮੈਨੀਫੈਸਟੋ ਹੈ ਜੀ ਉਹ ਮਤਲਬ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਏਗਾ ਮੈਂ ਕੋਸ਼ਿਸ਼ ਕਰ ਦੱਸ ਜਾਈਆ ਇਹ ਜਿਹੜਾ ਚੱਲ ਰਿਹਾ ਹੈ ਅਸਲੇ ਕਿਸਾਨੀ ਮੁੱਦਾ ਲੈ ਕੇ ਚੱਲ ਰਿਹਾ ਹੈ ਲਗਾਤਾਰ ਕਿਸਾਨ ਬੋਦ ਕਰ ਰਹੇ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਉਹਨਾਂ ਮੁੱਦਿਆਂ ਨੂੰ ਕਿਸ ਤਰ੍ਹਾਂ ਦੇ ਦੇ ਜਿਹੜਾ ਕਿਸਾਨੀ ਮੁੱਦਾ ਉਹ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਨਾਲ ਸਾਡਾ ਬਹੁਜਨ ਸਮਾਜ ਗਰੀਬ ਮਜ਼ਦੂਰ ਜਿਹੜਾ ਸਾਡਾ ਉਹਨਾਂ ਨਾਲ ਸਹਿਮਤ ਹੈ ਸ਼ਾਮਲ ਹੈ ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਏਕਤਾ ਦਾ ਜਿਹੜਾ ਅਸਲੇ ਸੰਘਰਸ਼ ਚੱਲ ਰਿਹਾ ਅਸੀਂ ਹਰ ਹਾਲਤ ਚਾਹਨੇ ਆ ਕਿ ਜਿਹੜਾ ਕਿਸਾਨ ਹੈ ਜੇ ਕਿਸੇ ਵੀ ਦੇਸ਼ ਦੀ ਜੇਕਰ ਇਕਨੋਮੀ ਨੂੰ ਸਟੱਡੀ ਕਰਨਾ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼ਹਾਲ ਹੋਏਗਾ ਉਹਦੇ ਨਾਲ ਮਜ਼ਦੂਰ ਖੁਸ਼ਹਾਲ ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਇਕਨੋਮੀ ਜਿਹੜੀ ਆਪਣੇ ਆਪ ਹੀ ਮਲੇ ਵੱਡੇ ਲੈਵਲ ਤੇ ਰਾਈਜ਼ ਕਰੇਗੀ ਤੇ ਅਸੀਂ ਉਹਨਾਂ ਦੇ ਹਰ ਮੰਗ ਨਾਲ ਸਹਿਮਤ ਹਾਂ ਐਮ ਐਸ ਕੇ ਉਹਨਾਂ ਦੀ ਲਾਗੂ ਹੋਣੀ ਚਾਹੀਦੀ ਹੈ